ਡੈਡੀ, ਇੱਥੇ ਤਾਂ ਸਵਾਦ ਹੀ ਬਹੁਤ ਹੈ, ਸਵਾਦ ਹੀ ਬਹੁਤ ਹੈ।
ਅੱਛਾ, ਫਿਲਮ ਵਾਲੇ ਡੈਡੀ ਕਿਹੋ ਜਿਹੇ ਲੱਗਦੇ ਨੇ?
ਦੋਨੇ ਅੱਛੇ ਵੈਸੇ ਤੇ, ਮੈਂ ਕਹਿ ਨਹੀਂ ਸਕਦਾ।
ਤੇ ਯੂਕੇ ਦੇ ਵਿੱਚ ਕਿੱਦਾਂ ਮਸਤੀ ਕੀਤੀ ਫਿਲਮ ਤੋਂ ਇਲਾਵਾ? ਕੀ ਕੀ ਖੇਡਦੇ ਸੀ, ਕੀ ਕਰਦੇ ਸੀ?
ਮਸਤੀ ਕਰ ਹੀ ਲੈਂਦੇ ਸੀ, ਨਾਲ ਥੋੜਾ ਜ਼ੋਰ ਵੀ ਲਾਉਣਾ ਪੈਂਦਾ ਸੀ, ਮਿਹਨਤ ਵੀ ਕਰਨੀ ਪੈਂਦੀ ਸੀ, ਡਾਇਲੌਗ ਯਾਦ ਦਿਮਾਗ 'ਚ ਕਿੱਦਾਂ ਬਿਠਾਉਣੇ ਆ।
ਇੰਨਾ ਸੋਹਣਾ ਭੰਗੜਾ ਤੁਸੀਂ ਪਾਉਂਦੇ ਹੋ, ਕਿੱਥੋਂ ਸਿੱਖਿਆ ਹੈ?
ਮੇਰੇ ਮਾਮੂ ਨੇ ਸਿਖਾਇਆ।
ਹੁਣ ਕਿਸ ਤਰੀਕੇ ਨਾਲ ਲਾਈਫ 'ਚ ਚੇਂਜ ਆਇਆ ਜਦੋਂ ਦੀ ਫਿਲਮ ਦੀ ਸ਼ੂਟਿੰਗ ਸਟਾਰਟ ਹੋਈ ਹੈ?
ਬਹੁਤ ਵਧੀਆ ਲੱਗਾ।
ਕੀ ਖਾਂਦੇ ਹੋ ਸਵੇਰੇ ਆਂਦੇ ਹੀ? ਪਹਿਲੇ ਡਿਮਾਂਡ ਕੀ ਕਰਦੇ ਹੋ, ਕੀ ਖਾਣਾ ਹੈ?
ਇੱਕ ਅੱਧਾ ਆਲੂ ਪਰੌਂਠੇ ਖਾ ਲਈਦਾ।
ਬਸ?
ਹਾਂਜੀ, ਫਰੂਟ ਖਾ ਲੈਂਦੇ ਆਪਾਂ, ਮੈਗੀ ਨਹੀਂ ਖਾਂਦੇ ਕਿਉਂਕਿ ਨਾ ਫਿਰ ਭੰਗੜੇ ਦਾ ਸਟੈਮਿਨਾ ਥੋੜਾ ਘੱਟ ਜਾਂਦਾ।
ਦੱਸ ਦਿਓ ਸਾਰਿਆਂ ਨੂੰ ਕਿ ਜਿਹੜੇ ਭੰਗੜਾ ਪਾਉਂਦੇ ਨੇ ਕੀ ਕੀ ਖਾ ਸਕਦੇ ਨੇ ਤੇ ਕੀ ਕੀ ਬਿਲਕੁਲ ਨਹੀਂ ਖਾਣਾ।
ਤਲਿਆ ਨਹੀਂ ਖਾਣਾ, ਇੱਕ ਮੈਦਾ ਨਹੀਂ ਖਾਣਾ।
ਤੇ ਕੀ ਖਾਣਾ ਸਟੈਮਿਨਾ ਲਈ?
ਦੁੱਧ, ਮਲਾਈ, ਮੱਖਣ।
ਅੱਛਾ।
ਇੱਦਾਂ ਦੀ ਚੀਜ਼ਾਂ, ਘਿਓ ਘਿਓ ਸਭ ਕੁਛ।
ਸੋ Kulraj, ਜਦੋਂ ਤੁਸੀਂ ਯੂਕੇ ਗਏ ਖੁਸ਼ਖਬਰੀ ਦੀ ਸ਼ੂਟਿੰਗ ਦੇ ਵਾਸਤੇ, ਆਪਣੇ ਫਰੈਂਡਸ ਨੂੰ ਸਾਰਿਆਂ ਨੂੰ ਦੱਸ ਕੇ ਗਏ?
ਨਹੀਂ, ਹਜੇ ਨਹੀਂ ਦੱਸਿਆ।
ਅੱਛਾ, ਤੇ ਕੀ ਕਹਿ ਕੇ ਗਏ? ਉਹਨਾਂ ਨੇ ਪੁੱਛਿਆ ਨਹੀਂ ਰੋਜ਼ ਆ ਕੇ ਮੰਮਾ ਨੂੰ ਕਿ ਕਿੱਥੇ ਹੈ Kulraj, ਸ਼ਾਮ ਨੂੰ ਅਸੀਂ ਖੇਡਣਾ ਹੈ, ਛੁੱਟੀਆਂ ਪਈਆਂ ਹੋਈਆਂ ਸੀ?
ਉਹ ਮੰਮਾ ਕਹਿੰਦੀ ਨਾਨੀ ਘਰ ਛੁੱਟੀਆਂ ਮਨਾਉਣ ਗਿਆ ਆਪਣੀਆਂ।
ਹਾਏ, ਮੰਮਾ ਨੂੰ ਇਹ ਹੈ ਕਿ ਛੋਟੇ ਬੱਚੇ ਨੂੰ ਨਜ਼ਰ ਨਾ ਲੱਗੇ, ਹੈ ਨਾ? ਪਰ Kulraj ਹੁਣ ਡੇਲੀ ਪੱਗ ਬੰਨ੍ਹਦਾ ਹੈ, ਪਟਕਾ ਬੰਨ੍ਹਦਾ ਹੈ, ਕਿਉਂਕਿ ਉਹ ਹੁਣ ਜਲਦੀ ਕੇਸ ਵਧਾ ਕੇ ਪੱਗ ਸਜਾਉਣਾ ਚਾਹੁੰਦਾ ਹੈ।
ਹਾਂਜੀ, ਪਟਕਾ ਬੰਨ੍ਹ ਕੇ ਵਧੀਆ ਲੱਗਦਾ, ਮੈਂ ਤੇ ਰੋਜ਼ ਪੱਗ ਵੀ ਬੰਨ੍ਹਦਾ ਮੈਂ।
ਅੱਛਾ, ਗੁਰੂ ਘਰ ਜਾਂਦੇ ਹੋ?
ਹਾਂਜੀ, ਮੈਂ ਰੋਜ਼ ਜਾਂਦਾ।
ਰੋਜ਼ ਜਾਂਦੇ ਹੋ?
ਹਾਂਜੀ।
ਕੀ ਕੀ ਕਹਿੰਦੇ ਹੋ ਬਾਬਾ ਜੀ ਨੂੰ, ਕੀ ਪ੍ਰੇਅਰ ਕਰਦੇ ਹੋ?
ਪ੍ਰੇਅਰ ਕਰਦਾ ਕਿ ਮੈਨੂੰ ਇੱਦਾਂ ਹੀ ਰੱਖਿਓ ਤੇ ਇੱਦਾਂ ਹੀ ਤੁਹਾਡੇ ਵਿੱਚ ਰੱਖਿਓ।
ਰੱਖਿਓ।
ਹਾਂਜੀ।
ਕੀ ਡ੍ਰੀਮ ਕੀ ਹੈ ਤੁਹਾਡਾ, ਮੰਮਾ ਪਾਪਾ ਲਈ ਕੀ ਸੋਚਦੇ ਹੋ?
ਮੰਮਾ ਪਾਪਾ ਲਈ ਆਹ ਸੋਚਦੇ ਆ ਇਹਨਾਂ ਨੂੰ ਵੱਡੇ ਘਰ 'ਚ ਰੱਖਣਾ।
ਅੱਛਾ, ਮੈਨੂੰ ਆਪਣਾ ਰੂਟੀਨ ਦੱਸੋ, ਕੀ ਰੂਟੀਨ ਹੈ ਤੁਹਾਡਾ, ਕਿਸ ਤਰੀਕੇ ਨਾਲ ਟਾਈਮ ਮੈਨੇਜਮੈਂਟ ਕੀਤਾ ਹੋਇਆ, ਕਿਉਂਕਿ ਫਿਲਮ ਵੀ ਕਰਨੀ ਹੈ, ਹੋਮਵਰਕ ਵੀ ਕਰਨਾ ਹੈ, ਖੇਡਣਾ ਵੀ ਜ਼ਰੂਰੀ ਹੈ, ਸੋ ਮੈਨੇਜ ਹੋ ਜਾਂਦਾ ਹੈ?
ਉੱਦਾਂ ਸਵੇਰੇ ਜਾਂਦਾ, ਉੱਠ ਕੇ ਸਕੂਲ ਚੱਲ ਜਾਂਦਾ, ਉਸ ਤੋਂ ਬਾਅਦ ਆਉਂਦਾ, ਰੋਟੀ ਖਾਂਦਾ, ਫਿਰ ਥੋੜ੍ਹੀ ਰੈਸਟ ਕਰ ਜਾਂਦਾ, ਫਿਰ ਉੱਠਦਾ, ਇੱਕ ਦੋ ਵੀਡੀਓ ਭੰਗੜੇ ਦੀ ਬਣਾ ਲਈਦੀ ਹੈ।
ਅੱਛਾ।
ਉਸ ਤੋਂ ਬਾਅਦ ਰੋਟੀ ਖਾ ਲਈਦੀ ਹੈ ਅਤੇ ਫਿਰ ਮੈਂ ਥੋੜ੍ਹਾ ਹੋਮਵਰਕ, ਫਿਰ ਆਪਣਾ ਥੋੜ੍ਹਾ ਖੇਲਣ ਵੀ ਚੱਲ ਜਾਈਦਾ ਅਤੇ ਫਿਰ ਆ ਕੇ ਰੋਟੀ ਰੂਟੀ ਖਾ ਕੇ ਸੌ ਜਾਈਦਾ।
ਹਾਂ। ਕੋਈ ਫੇਵਰੇਟ ਹੈ? ਕਿਉਂਕਿ ਤੁਸੀਂ ਛੱਲਾ ਮੁੜ ਕੇ ਨਹੀਂ ਆਇਆ ਦੇ ਵਿੱਚ ਵੀ ਕੰਮ ਕਰ ਚੁੱਕੇ ਹੋ ਪਹਿਲਾਂ, ਹੈ ਨਾ, ਅਮਰਿੰਦਰ ਭਾਜੀ ਦੀ ਫਿਲਮ 'ਚ। ਕੋਈ ਐਕਟਰ ਹੈ ਜਿਹੜਾ ਬਹੁਤ ਫੇਵਰੇਟ ਹੈ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਹਨਾਂ ਨਾਲ ਫਿਲਮ ਕਰੋ?
ਦਿਲਜੀਤ ਭਾਜੀ।
ਦਿਲਜੀਤ ਭਾਜੀ ਨਾਲ, ਉਹਨਾਂ ਨਾਲ ਭੰਗੜਾ ਪਾਉਣਾ ਚਾਹੋਗੇ ਜਾਂ ਉਹਨਾਂ ਨਾਲ ਫਿਲਮ ਕਰਨਾ ਚਾਹੋਗੇ?
ਭੰਗੜਾ ਤਾਂ ਪਾ ਲਿਆ, ਹੁਣ ਫਿਲਮ ਕਰਨੀ ਹੈ।
ਸਤਿ ਸ਼੍ਰੀ ਅਕਾਲ Kulraj।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਛਾ Kulraj, ਇੰਨਾ ਸੋਹਣਾ ਭੰਗੜਾ ਤੁਸੀਂ ਪਾਉਂਦੇ ਹੋ, ਕਿੱਥੋਂ ਸਿੱਖਿਆ ਹੈ?
ਮੇਰੇ ਮਾਮੂ ਨੇ ਸਿਖਾਇਆ ਹੈ।
ਮਾਮੂ ਜਿਹੜੇ ਨਾਲ ਹੁੰਦੇ ਨੇ?
ਹਾਂਜੀ।
ਕਿ ਉਹਨਾਂ ਦਾ ਕੀ ਨਾਮ ਹੈ?
ਜਸਪ੍ਰੀਤ ਸਿੰਘ।
ਓਕੇ, ਸੋ Kulraj ਦੇ ਫੈਨਸ ਨੂੰ ਖੁਸ਼ਖਬਰੀ ਇਹ ਹੈ ਕਿ Kulraj ਹੁਣ ਤੁਹਾਨੂੰ ਸਾਰਿਆਂ ਨੂੰ ਖੁਸ਼ਖਬਰੀ ਦੇਣ ਜਾ ਰਿਹਾ, ਕਿਉਂਕਿ ਹੁਣ ਬਹੁਤ ਸਾਰੀਆਂ ਭੰਗੜਾ ਵੀਡੀਓਜ਼ ਤੁਹਾਨੂੰ ਡਿਲੀਵਰ ਕਰਨ ਤੋਂ ਬਾਅਦ, ਤੁਹਾਡੇ ਸਭ ਦਾ ਫੇਵਰਿਟ ਬਣਨ ਤੋਂ ਬਾਅਦ ਹੁਣ Kulraj film ਚ ਆ ਰਿਹਾ, ਰਾਈਟ?
ਹਾਂਜੀ।
ਕੀ ਨਾਮ ਹੈ ਫਿਲਮ ਦਾ?
ਖੁਸ਼ਖਬਰੀ।
ਯੈਸ, ਇਸ ਲਈ ਮੈਂ ਖੁਸ਼ਖਬਰੀ ਦੀ ਗੱਲ ਕੀਤੀ ਸੀ। ਸੋ ਕਿੰਨੇ ਐਕਸਾਈਟਡ ਹੋ Kulraj?
ਮੈਂ ਬਹੁਤ ਐਕਸਾਈਟਿਡ ਆ।
ਹਾਂ, ਕੀ ਮਤਲਬ ਕਿਸ ਤਰੀਕੇ ਦਾ ਨਾਲ ਹੁਣ ਕਿਸ ਤਰੀਕੇ ਨਾਲ ਲਾਈਫ 'ਚ ਚੇਂਜ ਆਇਆ ਜਦੋਂ ਦੀ ਫਿਲਮ ਦੀ ਸ਼ੂਟਿੰਗ ਸਟਾਰਟ ਹੋਈ ਹੈ?
ਬਹੁਤ ਵਧੀਆ ਲੱਗਾ। ਜਿੱਥੇ ਦੇ ਇੱਥੇ ਪ੍ਰੋਡਕਸ਼ਨ ਆ ਬਹੁਤ ਵਧੀਆ।
ਹੈ?
ਹਾਂਜੀ।
ਕੀ ਖਾਂਦੇ ਹੋ ਸਵੇਰੇ ਆਂਦੇ ਹੀ ਪਹਿਲੇ ਡਿਮਾਂਡ ਕੀ ਕਰਦੇ ਹੋ, ਕੀ ਖਾਣਾ ਹੈ?
ਇੱਕ ਅੱਧਾ ਆਲੂ ਪਰੌਂਠੇ ਖਾ ਲਈਦਾ।
ਬਸ?
ਹਾਂਜੀ।
ਮੈਗੀ ਐਂਡ ਮਤਲਬ ਇੱਦਾਂ ਦੀਆਂ ਫਰੂਟ ਇਹ ਸਭ?
ਫਰੂਟ ਖਾ ਲੈਂਦੇ ਆਪਾਂ, ਮੈਗੀ ਨਹੀਂ ਖਾਂਦੇ ਕਿਉਂਕਿ ਨਾ ਫਿਰ ਭੰਗੜੇ ਦਾ ਸਟੈਮਿਨਾ ਥੋੜ੍ਹਾ ਘੱਟ ਜਾਂਦਾ।
ਅੱਛਾ, ਕਿਹਨੇ ਸਿਖਾਇਆ ਇਹ, ਮਾਮੂ ਨੇ?
ਇਹ ਮਾਮੂ ਨੇ ਸਿਖਾਇਆ, ਹਾਂਜੀ।
ਕੀ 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 ਮਨਾ ਕੀਤਾ ਹੈ ਖਾਣ, ਦੱਸ ਦਿਓ ਸਾਰਿਆਂ ਨੂੰ ਕਿ ਜਿਹੜੇ ਭੰਗੜਾ ਪਾਉਂਦੇ ਨੇ ਕੀ ਕੀ ਖਾ ਸਕਦੇ ਨੇ ਤੇ ਕੀ ਕੀ ਬਿਲਕੁਲ ਨਹੀਂ ਖਾਣਾ।
ਤਲਿਆ ਨਹੀਂ ਖਾਣਾ, ਇੱਕ ਮੈਦਾ ਨਹੀਂ ਖਾਣਾ, ਬਸ ਆਹ ਦੋ ਚੀਜ਼ਾਂ।
ਠੀਕ ਹੈ, ਤੇ ਕੀ ਖਾਣਾ ਸਟੈਮਿਨਾ ਲਈ?
ਹਾਂ। ਦੁੱਧ, ਮਲਾਈ, ਮੱਖਣ, ਇੱਦਾਂ ਦੀ ਚੀਜ਼ਾਂ, ਘਿਓ ਘਿਓ ਸਭ ਕੁਛ।
ਅੱਛਾ, Kulraj ਪ੍ਰੋਪਰ ਆਪਣੀ ਡਾਈਟ 'ਚ ਸਾਰੇ ਪ੍ਰੋਡਕਟਸ ਲੈਂਦਾ?
ਹਾਂਜੀ।
ਓਕੇ, ਸੋ Kulraj, ਜਦੋਂ ਤੁਸੀਂ ਯੂਕੇ ਗਏ ਖੁਸ਼ਖਬਰੀ ਦੀ ਸ਼ੂਟਿੰਗ ਦੇ ਵਾਸਤੇ, ਆਪਣੇ ਫਰੈਂਡਸ ਨੂੰ ਸਾਰਿਆਂ ਨੂੰ ਦੱਸ ਕੇ ਗਏ?
ਹਜੇ ਤਾਂ ਨਹੀਂ ਦੱਸਿਆ।
ਉੱਧਰ ਦੇਖਣਾ ਉੱਧਰ। ਅੱਛਾ, ਯੂਕੇ ਜਾਣ ਲੱਗੇ ਵੀ ਨਹੀਂ ਦੱਸਿਆ?
ਨਹੀਂ, ਹਜੇ ਨਹੀਂ ਦੱਸਿਆ।
ਅੱਛਾ, ਤੇ ਕੀ ਕਹਿ ਕੇ ਗਏ? ਉਹਨਾਂ ਨੇ ਪੁੱਛਿਆ ਨਹੀਂ ਰੋਜ਼ ਆ ਕੇ ਮੰਮਾ ਨੂੰ ਕਿ ਕਿੱਥੇ ਹੈ Kulraj, ਸ਼ਾਮ ਨੂੰ ਅਸੀਂ ਖੇਡਣਾ, ਛੁੱਟੀਆਂ ਪਈਆਂ ਹੋਈਆਂ ਸੀ?
ਉਹ ਮੰਮਾ ਕਹਿੰਦੀ ਨਾਨੀ ਘਰ ਛੁੱਟੀਆਂ ਮਨਾਉਣ ਗਿਆ ਆਪਣੀਆਂ।
ਹਾਏ, ਮੰਮਾ ਨੂੰ ਇਹ ਹੈ ਕਿ ਛੋਟੇ ਬੱਚੇ ਨੂੰ ਨਜ਼ਰ ਨਾ ਲੱਗੇ, ਹੈ ਨਾ?
ਹਾਂਜੀ।
ਅੱਛਾ, ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਖੁਸ਼ਖਬਰੀ ਕਹਿ ਸਕਦੇ ਹੋ ਇਹਨੂੰ ਕਿ Kulraj ਦੀ ਕਟਿੰਗ ਹੈ, ਪਰ Kulraj ਹੁਣ ਡੇਲੀ ਪੱਗ ਬੰਨ੍ਹਦਾ ਹੈ, ਪਟਕਾ ਬੰਨ੍ਹਦਾ ਹੈ, ਕਿਉਂਕਿ ਉਹ ਹੁਣ ਜਲਦੀ ਕੇਸ ਵਧਾ ਕੇ ਪੱਗ ਸਜਾਉਣਾ ਚਾਹੁੰਦਾ ਹੈ।
ਹਾਂਜੀ।
ਰਾਈਟ?
ਹਾਂਜੀ।
ਕਟਿੰਗ ਸ਼ੁਰੂ ਤੋਂ ਬਚਪਨ ਤੋਂ ਹੈ?
ਨਹੀਂ, ਬਚਪਨ ਤੋਂ ਨਹੀਂ ਹੈ। ਜੋ ਮੈਂ 1 ਮੰਥ ਦਾ ਸੀ ਉਦੋਂ ਤੋਂ ਮੇਰੇ ਹੈਗੇ ਸੀ, 2 ਮੰਥ ਜਦੋਂ ਸੀ ਮੈਂ ਕਟਾਤੇ।
ਅੱਛਾ, ਠੀਕ ਹੈ। ਤੇ ਹੁਣ ਪਟਕਾ ਬੰਨ੍ਹ ਕੇ ਕਿੱਦਾਂ ਲੱਗਦਾ ਹੈ?
ਪਟਕਾ ਬੰਨ੍ਹ ਕੇ ਵਧੀਆ ਲੱਗਦਾ, ਮੈਂ ਤੇ ਰੋਜ਼ ਪੱਗ ਵੀ ਬੰਨ੍ਹਦਾ। ਮੈਂ ਸੌਂਦਾ ਹੀ ਪਟਕਾ ਬੱਝਾ, ਪੱਗ ਬੰਨ੍ਹ ਕੇ ਨਹੀਂ ਸੌਂਦਾ ਮੈਂ।
ਅੱਛਾ, ਜਦੋਂ ਵਿਆਹ ਤੇ ਜਾਂਦੇ ਹੋ ਜਾਂ ਕਿਸੇ ਵੱਡੇ ਫੰਕਸ਼ਨ ਤੇ ਜਾਂਦੇ ਹੋ ਜਾਂ ਬਾਹਰ, ਕੀ ਕਹਿੰਦੇ ਹੋ ਮੰਮਾ ਨੂੰ ਕਿ ਮਤਲਬ ਪਟਕੇ 'ਚ ਕੰਫਰਟੇਬਲ ਰਹਿੰਦੇ ਹੋ ਕਿਉਂਕਿ ਤੁਸੀਂ ਅਜੇ ਬਹੁਤ ਛੋਟੇ ਹੋ, ਜਾਂ ਤੁਹਾਨੂੰ ਪੱਗ ਸਜਾ ਕੇ ਜਾਣਾ ਅੱਛਾ ਲੱਗਦਾ ਹੈ?
ਹਾਂ। ਮੈਨੂੰ ਪੱਗ ਸਜਾ ਕੇ ਜਾਣਾ ਅੱਛਾ ਲੱਗਦਾ।
ਕਿਹੜੇ ਕਿਹੜੇ ਕਲਰਸ ਫੇਵਰੇਟ ਨੇ ਪੱਗਾਂ ਦੇ?
Sky blue, dark yellow, peach colour, ਹਾਈ ਤਿੰਨੇ ਆ।
ਅੱਛਾ, ਓਕੇ। ਸੋ ਇੱਕ ਗੱਲ ਮੈਂ ਦੇਖ ਰਹੀ ਸੀ Kulraj, ਤੁਸੀਂ ਜਸਟ 8 ਇਅਰਸ ਦੇ ਹੋ, ਹੈ ਨਾ?
ਹਾਂਜੀ।
ਤੇ ਤੁਸੀਂ ਅੱਖਾਂ 'ਚ ਲੈਂਸਿਸ ਪਾਏ ਹੋਏ ਆ ਕਿਉਂਕਿ ਤੁਹਾਡਾ ਕਰੈਕਟਰ ਡਿਮਾਂਡ ਕਰ ਰਿਹਾ ਹੈ।
ਹਾਂਜੀ।
ਕੰਫਰਟੇਬਲ ਹੋ?
ਹਾਂਜੀ, ਮੈਂ ਕੰਫਰਟੇਬਲ ਹਾਂ।
ਅੱਖਾਂ 'ਚ ਕੋਈ ਇਹਦਾ ਫੀਲ ਨਹੀਂ ਹੋਇਆ?
ਨਹੀਂ, ਫੀਲ ਨਹੀਂ ਹੋਇਆ, ਜਦੋਂ ਪਹਿਨਦੇ ਉਦੋਂ ਮਾੜੀ ਮਾੜੀ ਹੁੰਦੀ ਸੀ, ਫਿਰ ਸੈੱਟ ਹੋ ਗਈ।
ਅੱਛਾ, ਤੇ ਯੂਕੇ ਦੇ ਵਿੱਚ ਕਿੱਦਾਂ ਮਸਤੀ ਕੀਤੀ ਫਿਲਮ ਤੋਂ ਇਲਾਵਾ, ਕੀ ਕੀ ਖੇਡਦੇ ਸੀ, ਕੀ ਕਰਦੇ ਸੀ?
ਮਸਤੀ ਕਰ ਹੀ ਲੈਂਦੇ ਸੀ, ਨਾਲ ਥੋੜ੍ਹਾ ਜ਼ੋਰ ਵੀ ਲਾਉਣਾ ਪੈਂਦਾ ਸੀ, ਮਿਹਨਤ ਵੀ ਕਰਨੀ ਪੈਂਦੀ ਸੀ, ਡਾਇਲੌਗ ਯਾਦ ਦਿਮਾਗ 'ਚ ਕਿੱਦਾਂ ਬਿਠਾਉਣੇ ਆ। ਹਾਂਜੀ।
ਅੱਛਾ, ਡਾਇਲੋਗ ਯਾਦ ਹੋ ਜਾਂਦੇ ਆ?
ਹਾਂਜੀ।
ਇੱਕ ਇੱਕ ਡਾਇਲੋਗ ਸੁਣਾ ਦਿਓ ਸਾਨੂੰ, ਇੱਕ ਸੁਣਾ ਦਿਓ ਪਲੀਜ਼, ਕੋਈ ਵੀ।
ਸੁਣਾ ਦਿਓ।
ਡੈਡੀ, ਇੱਥੇ ਤਾਂ ਸਵਾਦ ਹੀ ਬਹੁਤ ਆ।
ਅੱਛਾ, ਡੈਡੀ ਦੀ ਗੱਲ ਸ਼ੁਰੂ ਹੋਈ ਹੈ ਤੇ ਇੱਕ ਹੋਰ ਗੱਲ ਦੱਸ ਦੇਵਾਂ, Binnu Dhillon ਜੋ ਕਿ ਮੁੱਖ ਕਿਰਦਾਰ ਦੇ ਵਿੱਚ ਨਜ਼ਰ ਆਣਗੇ ਖੁਸ਼ਖਬਰੀ ਦੇ ਵਿੱਚ, ਤੇ ਖੁਸ਼ਖਬਰੀ ਇਹ ਹੈ ਕਿ ਇਹ ਬੇਟੇ ਬਣੇ ਹੋਏ ਆ ਉਹਨਾਂ ਦੇ ਫਿਲਮ ਦੇ ਵਿੱਚ। ਸੋ ਫਿਲਮ ਵਾਲੇ ਡੈਡੀ ਕਿਹੋ ਜਿਹੇ ਲੱਗਦੇ ਨੇ?
ਦੋਨੇ ਅੱਛੇ ਵੈਸੇ ਤੇ ਮੈਂ ਕਹਿ ਨਹੀਂ ਸਕਦਾ।
ਅੱਛਾ, ਦੋਨੋਂ ਤਾਂ ਅੱਛੇ ਹੀ ਆ। ਫਿਲਮ ਵਾਲੇ ਦੀ ਗੱਲ ਤਾਂ ਕਰੋ, ਕਿੱਦਾਂ Binnu Dhillon is a good father? ਕਿੱਦਾਂ ਵਧੀਆ ਫਾਦਰ ਨੇ ਜਾਂ ਕਿਤੇ ਕਿਤੇ ਗੁੱਸਾ ਵੀ ਆਉਂਦਾ ਹੈ?
ਨਹੀਂ ਨਹੀਂ, ਵਧੀਆ ਨੇ।
ਵਧੀਆ ਨੇ?
ਹਾਂਜੀ।
ਨਹੀਂ, ਦੱਸ ਸਕਦੇ ਹੋ ਕਿਉਂਕਿ ਸਾਨੂੰ ਫਿਲਮ ਵੇਖ ਕੇ ਪਤਾ ਲੱਗ ਹੀ ਜਾਣਾ ਹੈ।
ਨਹੀਂ ਨਹੀਂ, ਗੁੱਡ। ਵੈਸੇ ਹੁਣ ਜਿਨ੍ਹਾਂ ਨੇ ਲਾਡੀ ਭਾਜੀ ਉਹਨਾਂ ਨੇ ਗੁੱਸੇ ਵਾਲਾ ਰੋਲ ਦਿੱਤਾ ਤੇ ਗੁੱਸੇ ਵਾਲੇ ਹੀ ਕਰਨਗੇ।
ਅੱਛਾ।
ਉੱਦਾਂ ਵੈਸੇ ਗੁੱਡ ਰੋਲ ਦਿੱਤਾ ਉਹਨਾਂ ਨੂੰ।
ਔਰ ਨਿੱਕੇ ਨਿੱਕੇ ਜਵਾਕੜੇ ਇੰਨੇ ਜ਼ਿਆਦਾ, ਇਹਨਾਂ ਦਾ presence of mind is too good and Kulraj, you are just a sweetheart, I must say, ਤੁਸੀਂ ਬਹੁਤ ਹੀ ਪਿਆਰੇ ਹੋ। ਔਰ ਘਰ ਦੇ ਵਿੱਚ ਹੁਣ ਮੰਮਾ ਪਾਪਾ ਕਿੱਦਾਂ Kulraj ਨੂੰ ਪੈਂਪਰ ਕਰਦੇ ਨੇ ਜਦੋਂ ਉਹਦੀ ਫਿਲਮ ਮਿਲੀ ਹੈ? ਕਿਉਂਕਿ ਪ੍ਰਾਊਡ ਤਾਂ ਫੀਲ ਹੁੰਦਾ ਹੈ ਨਾ?
ਹਾਂਜੀ, ਬਸ ਇੱਦਾਂ ਹੀ ਕਹਿੰਦੇ, ਹੁਣ ਪੜ੍ਹ ਲੈ, ਖੇਲਣਾ ਖੇਲਣਾ।
ਅੱਛਾ, ਮੈਨੂੰ ਆਪਣਾ ਰੂਟੀਨ ਦੱਸੋ, ਕੀ ਰੂਟੀਨ ਹੈ ਤੁਹਾਡਾ, ਕਿਸ ਤਰੀਕੇ ਨਾਲ ਟਾਈਮ ਮੈਨੇਜਮੈਂਟ ਕੀਤਾ ਹੋਇਆ, ਕਿਉਂਕਿ ਫਿਲਮ ਵੀ ਕਰਨੀ ਹੈ, ਹੋਮਵਰਕ ਵੀ ਕਰਨਾ ਹੈ, ਖੇਡਣਾ ਵੀ ਜ਼ਰੂਰੀ ਹੈ, ਸੋ ਮੈਨੇਜ ਹੋ ਜਾਂਦਾ ਹੈ?
ਹਾਂ, ਜਦੋਂ ਕੋਈ ਗਾਣਾ ਜਾਂ ਫਿਲਮ ਸ਼ੂਟ ਕਰਨੀ ਉਦੋਂ ਥੋੜ੍ਹਾ ਟਾਈਮ ਟੇਬਲ ਖਰਾਬ ਹੋ ਜਾਂਦਾ, ਉੱਦਾਂ ਤਾਂ ਵਧੀਆ ਚੱਲਦਾ।
ਉਹਦਾ ਕੀ ਟਾਈਮ ਟੇਬਲ ਹੈ ਤੁਹਾਡਾ?
ਉੱਦਾਂ ਸਵੇਰੇ ਜਾਂਦਾ, ਉੱਠ ਕੇ ਸਕੂਲ ਚੱਲ ਜਾਂਦਾ, ਉਸ ਤੋਂ ਬਾਅਦ ਆਉਂਦਾ, ਰੋਟੀ ਖਾਂਦਾ, ਫਿਰ ਥੋੜ੍ਹੀ ਰੈਸਟ ਕਰ ਜਾਂਦਾ। ਫਿਰ ਉੱਠਦਾ, ਇੱਕ ਦੋ ਵੀਡੀਓ ਭੰਗੜੇ ਦੀ ਬਣਾ ਲਈਦੀ ਹੈ। ਉਸ ਤੋਂ ਬਾਅਦ ਰੋਟੀ ਖਾ ਲਈਦੀ ਹੈ। ਅਤੇ ਫਿਰ ਮੈਂ ਥੋੜ੍ਹਾ ਹੋਮਵਰਕ, ਫਿਰ ਆਪਣਾ ਥੋੜ੍ਹਾ ਖੇਲਣ ਵੀ ਚੱਲ ਜਾਈਦਾ। ਅਤੇ ਫਿਰ ਆ ਕੇ ਰੋਟੀ ਰੂਟੀ ਖਾ ਕੇ ਸੌ ਜਾਈਦਾ।
ਇਹਨੇ ਤੁਹਾਨੂੰ ਬਹੁਤ ਡਿਪਲੋਮੈਟਿਕ ਆਨਸਰ ਦਿੱਤਾ। ਇਹਨੇ ਮੈਨੂੰ ਪੱਕਾ ਦੱਸਿਆ ਸੀ, ਇਹਨੇ 1 ਘੰਟਾ ਪੂਰਾ ਗਿਣ ਕੇ ਖੇਡ ਦਾ ਰੱਖਿਆ ਹੋਇਆ ਹੈ, you know play time, 1 ਘੰਟਾ ਇਹਨੇ ਪੂਰਾ ਮਿੱਥ ਕੇ ਪੜ੍ਹਾਈ ਦਾ ਰੱਖਿਆ ਹੋਇਆ ਹੈ ਐਂਡ 1 ਘੰਟਾ ਇਹਨੇ ਮਿੱਥ ਕੇ ਫੋਨ ਯੂਜ਼ ਕਰਨ ਦਾ ਰੱਖਿਆ ਹੋਇਆ। Am I right?
ਹਾਂਜੀ।
ਕਿਉਂ ਨਹੀਂ ਦੱਸਿਆ ਇੱਦਾਂ?
ਮੈਂ ਕਿਹਾ ਹੁਣ ਮੈਂ ਲਾਈ ਜਾਂਦਾ ਨਾ ਕਿ ਹੁਣ ਪਤਾ ਚੱਲੀ ਜਾਵੇ, 1 ਘੰਟਾ, 1 ਘੰਟਾ, 1 ਘੰਟਾ।
ਹਾਂ, ਨਾਈਸ। ਅੱਛਾ, ਗੁਰੂ ਘਰ ਜਾਂਦੇ ਹੋ?
ਹਾਂਜੀ, ਮੈਂ ਰੋਜ਼ ਜਾਂਦਾ।
ਰੋਜ਼ ਜਾਂਦੇ ਹੋ?
ਹਾਂਜੀ।
ਕੀ ਕੀ ਕਹਿੰਦੇ ਹੋ ਬਾਬਾ ਜੀ ਨੂੰ, ਕੀ ਪ੍ਰੇਅਰ ਕਰਦੇ ਹੋ?
ਪ੍ਰੇਅਰ ਕਰਦਾ ਕਿ ਮੈਨੂੰ ਇੱਦਾਂ ਹੀ ਰੱਖਿਓ ਅਤੇ ਇੱਦਾਂ ਹੀ
ਚੜ੍ਹਦੀ ਕਲਾ 'ਚ ਰੱਖਿਓ।
ਚੜ੍ਹਦੀ ਕਲਾ 'ਚ ਰੱਖਿਓ। ਹਾਂਜੀ।
ਕੀ ਡ੍ਰੀਮ ਕੀ ਹੈ ਤੁਹਾਡਾ, ਮੰਮਾ ਪਾਪਾ ਲਈ ਕੀ ਸੋਚਦੇ ਹੋ?
ਮੰਮਾ ਪਾਪਾ ਲਈ ਆਹ ਸੋਚਦੇ ਆ, ਇਹਨਾਂ ਨੂੰ ਵੱਡੇ ਘਰ 'ਚ ਰੱਖਾਂ।
ਓ ਨਾਈਸ, ਠੀਕ ਹੈ। ਤੇ ਹੁਣ ਤੁਹਾਡਾ ਖੁਦ ਦਾ ਡ੍ਰੀਮ ਕੀ ਹੈ? ਤੁਸੀਂ ਐਕਟਰ ਬਣਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ?
ਹਜੇ ਤਾਂ ਕੁਛ ਨਹੀਂ ਪਤਾ, ਬਾਬਾ ਜੀ ਨੂੰ ਪਤਾ ਹੈ।
How sweet. But ਐਦਾਂ ਹੀ ਫਿਲਮਾਂ ਕਰਨੀਆਂ ਚਾਹੋਗੇ?
ਹਾਂਜੀ।
ਕੋਈ ਫੇਵਰੇਟ ਹੈ? ਕਿਉਂਕਿ ਤੁਸੀਂ ਛੱਲਾ ਮੁੜ ਕੇ ਨਹੀਂ ਆਇਆ ਦੇ ਵਿੱਚ ਵੀ ਕੰਮ ਕਰ ਚੁੱਕੇ ਹੋ ਪਹਿਲਾਂ, ਹੈ ਨਾ, ਅਮਰਿੰਦਰ ਭਾਜੀ ਦੀ ਫਿਲਮ 'ਚ। ਕੋਈ ਐਕਟਰ ਹੈ ਜਿਹੜਾ ਬਹੁਤ ਫੇਵਰੇਟ ਹੈ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਹਨਾਂ ਨਾਲ ਫਿਲਮ ਕਰੋ?
ਦਿਲਜੀਤ ਭਾਜੀ।
ਦਿਲਜੀਤ ਭਾਜੀ ਨਾਲ ਕੀ ਚਾਹੋਗੇ? ਦਿਲਜੀਤ ਭਾਜੀ ਨਾਲ ਸਟੇਜ ਤੇ ਖੜ ਕੇ ਭੰਗੜਾ ਪਾਉਣਾ ਚਾਹੋਗੇ, ਜੋ ਕਿ ਤੁਸੀਂ ਪਰਫੈਕਟ ਹੋ ਜਿਹਦੇ ਵਿੱਚ ਭੰਗੜਾ ਤੁਹਾਡਾ ਮਾਸ਼ਾਅੱਲਾ ਬਹੁਤ ਸੋਹਣਾ ਹੈ, ਉਹਨਾਂ ਨਾਲ ਭੰਗੜਾ ਪਾਉਣਾ ਚਾਹੋਗੇ ਜਾਂ ਉਹਨਾਂ ਨਾਲ ਫਿਲਮ ਕਰਨਾ ਚਾਹੋਗੇ?
ਭੰਗੜਾ ਤੇ ਪਾ ਲਿਆ, ਹੁਣ ਫਿਲਮ ਕਰਨੀ ਹੈ।
ਅੱਛਾ, ਠੀਕ ਹੈ, ਆਲ ਦਾ ਵੈਰੀ ਬੈਸਟ।
ਹਾਂਜੀ।
ਇਹਨਾਂ ਦਾ ਸ਼ਾਟ ਰੈਡੀ ਹੈ, ਸੋ ਸਾਨੂੰ Kulraj ਨੂੰ ਭੇਜਣਾ ਪਏਗਾ, ਪਰ ਕਿਉਂਕਿ ਅਸੀਂ ਅੱਜ ਔਨ ਲੋਕੇਸ਼ਨ ਆ, ਸੋ ਇਹ ਖੁਸ਼ਖਬਰੀ ਅਸੀਂ ਤੁਹਾਨੂੰ ਦਿੰਦੇ ਰਵਾਂਗੇ ਕਿ ਅਸੀਂ ਬਾਰ-ਬਾਰ ਇਹਨਾਂ ਨਾਲ ਮੁਲਾਕਾਤ ਕਰਦੇ ਰਹੀਏ ਤੇ ਤੁਹਾਡੇ ਰੂਬਰੂ ਕਰਵਾਉਂਦੇ ਰਹੀਏ। ਫਿਲਹਾਲ ਦੇ ਲਈ ਇੰਨਾ ਹੀ, ਸਾਈਨਿੰਗ ਆਫ, thank you. ਸਤਿ ਸ਼੍ਰੀ ਅਕਾਲ Kulraj।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।